ਅਸੀਂ ਕਹਿੰਦੇ ਆ ਵੀ ਅਜੇ ਤੱਕ ਸਾਡੇ ਅ, ਪ੍ਰਧਾਨ ਮੰਤਰੀ ਨੇ ਮੂੰਹ ਤੱਕ ਨਹੀਂ ਖੋਲਿਆ, ਜਿਹੜਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ ਵਾ ਔਰ ਸਰਹੱਦਾਂ ਤੇ ਰਾਖੀ ਕਰਦਾ ਵਾ, ਹਰੇਕ ਮਾਰ ਤੋਂ ਪੰਜਾਬ ਬਚਾਉਂਦਾ ਵਾ, ਤੇ ਨਹੀਂ ਮੂੰਹ ਖੋਲਿਆ ਇਹਨਾਂ ਨੇ। ਜਦੋਂ ਕਿ ਇਸ ਟਾਈਮ ਤੇ ਜੋ ਪੰਜਾਬ ਦੇ ਹਾਲਾਤ ਵੇਖ ਰਹੇ ਆ, ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਪਿਆ ਵਾ, ਜਿਹਦੇ ਘਰ ਢਹਿ ਗਏ ਆ, ਟਰੈਕਟਰ ਰੁੜ ਗਏ ਆ, ਕਈ ਜੀਅ ਤੁਰ ਗਏ ਆ ਔਰ ਫਸਲਾਂ ਦਾ ਤੇ ਨੁਕਸਾਨ ਸੌ ਪਰਸੈਂਟ ਤੋਂ ਵੱਧ ਹੋ ਗਿਆ ਵਾ। ਸੌ ਪਰਸੈਂਟ ਤੋਂ ਵੱਧ ਮੇਰਾ ਕਹਿਣ ਦਾ ਮਤਲਬ ਵੀ ਕਈਆਂ ਥਾਵਾਂ ਦੇ ਉੱਤੇ ਜ਼ਮੀਨਾਂ ਢਹਿ ਕੇ ਉੱਥੇ ਵੰਗ ਖੋਲਾ ਬਣ ਜਾਣਾ ਵਾ। ਤੇ ਇਹ ਲੱਖ ਦੀ ਮੰਗ ਕਰ ਰਹੇ ਆ ਉਧਰੋਂ ਹਰਿਆਣੇ ਵਾਲਿਆਂ ਤੋਂ ਵੀ ਲੱਖ ਰੁਪਇਆ ਝੋਨੇ ਦਾ। ਅਸੀਂ ਕਹਿੰਦੇ ਸੱਤਰ ਹਜ਼ਾਰ ਦੇ ਦਿਓ, ਸੱਤ ਹਜ਼ਾਰ ਰੁਪਇਆ ਦਸਵਾਂ ਹਿੱਸਾ ਜਿਹੜਾ ਮਜ਼ਦੂਰ ਨੂੰ ਦੇ ਦਿਓ, ਦੋ ਲੱਖ ਰੁਪਇਆ ਕੋਠੇ ਵਾਸਤੇ ਦੇ ਦਿਓ, ਇੱਕ ਲੱਖ ਰੁਪਇਆ ਗਾਂ ਦਾ ਮੱਝ ਦਾ ਦੇ ਦਿਓ, ਅਸੀਂ ਗੁਜ਼ਾਰਾ ਕਰ ਲਾਂਗੇ। ਰੇਤਾ ਦਾ ਹੱਕ ਜਿਹੜਾ ਨਾ ਉਹ ਅ, ਜ਼ਮੀਨ ਮਾਲਕ ਨੂੰ ਦੇ ਦਿਓ, ਕਿਸਾਨ ਤੇ ਮਜ਼ਦੂਰ ਆਪਦਾ ਗੁਜ਼ਾਰਾ ਕਰ ਲਓ। ਇਸ ਟਾਈਮ ਤੇ ਜਿਹੜਾ ਪੰਜਾਬ ਆ ਨਾ, ਇਹ ਬਚਾਇਆ ਹੀ ਸੰਸਥਾਵਾਂ ਨੇ ਆ, ਬਚਾਇਆ ਹੀ ਸਾਡੇ ਨੌਜਵਾਨ ਵੀਰਾਂ ਨੇ ਆ ਔਰ ਜਿਹੜੇ ਸਾਡੇ ਸੋਸ਼ਲ ਮੀਡੀਆ ਕਰਮੀ ਆ ਉਹਨਾਂ ਦਾ ਕਰਕੇ ਬਚਿਆ ਵਾ, ਕਿਉਂਕਿ ਜਿੱਥੇ ਕਿਤੇ ਕੋਈ ਰੌਲਾ ਪੈਂਦਾ, ਕੋਈ ਲੋਚ ਹਿਲਦੀ ਆ, ਕੋਈ ਮਰੜਾ ਹਿਲਦਾ, ਉਸੇ ਵੇਲੇ ਉਹ ਵੀਡੀਓ ਵਾਇਰਲ ਕਰਕੇ ਤੇ ਉਹਨੂੰ ਅੱਗੇ ਦੀ ਅੱਗੇ ਪਹੁੰਚਾਉਂਦੇ ਆ।
ਸੋ ਸਾਡੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸੂਬਾ ਪ੍ਰਧਾਨ ਸਰਦਾਰ Sukhwinder Singh Sabhra, ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਵੀ ਪਹੁੰਚੀ, ਸਰਦਾਰ ਇੰਦਰਜੀਤ ਸਿੰਘ ਬਾਠ, ਹੋਰ ਵੱਖ-ਵੱਖ ਜਿਹੜੇ ਸਾਡੇ ਜ਼ੋਨਾਂ ਦੇ ਪ੍ਰਧਾਨ ਪਹੁੰਚੇ ਹੋਏ। ਇਸ ਸਮੇਂ ਅਸੀਂ ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਫਤਿਹਵਾਲਾ 'ਚ ਪਹੁੰਚੇ ਹੋਏ ਹਾਂ, ਜਿੱਥੇ ਰਾਹਤ ਕੇਂਦਰ ਵੀ ਚੱਲ ਰਿਹਾ। ਸੋ ਅੱਜ ਪ੍ਰਧਾਨ ਜੀ ਵਿਜ਼ਿਟ ਕਰਨ ਆਏ ਆ, ਇੱਥੇ ਵੱਖ ਅਹ ਸਾਡੀ ਸਾਰੀ ਟੀਮ ਵੀ ਪਹੁੰਚੀ ਹੋਈ ਜ਼ਿਲ੍ਹੇ ਦੀ। ਸੋ ਆਪਾਂ ਗੱਲਬਾਤ ਕਰਦੇ ਹਾਂ, ਫਤਿਹ ਬੁਲਾਉਣੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਇੱਥੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਜਿਹੜਾ ਇਹ ਅਹ, ਦਰਿਆ ਨੇ ਤਾਂਡਵ ਰਚਿਆ ਵਾ, ਇਹਦਾ ਜਿਹੜੀ ਆ ਤਰਾਸਦੀ ਵੇਖਣ ਆਏ ਆ ਵੀ ਸਾਡਿਆਂ ਦਾ ਕਿੰਨਾ ਕੁ ਨੁਕਸਾਨ ਜਿਹੜਾ ਵਾ ਇਹ ਸਿਸਟਮ ਨੇ ਕਰ ਦਿੱਤਾ ਵਾ। ਤੇ ਉਹਦੇ ਵਿੱਚ ਜਦੋਂ ਇੱਥੇ ਆਣ ਕੇ ਨੁਕਸਾਨ ਵੇਖਿਆ ਵਾ ਤੇ ਤੇਈ ਨਾਲੋਂ ਵੱਧ ਵਾ, ਜੋ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਸੀ ਉਹਦੇ ਨਾਲੋਂ ਵੱਧ ਵਾ। ਦੋ ਹਜ਼ਾਰ ਤੇਈ ਤੋਂ ਕੋਈ ਸਬਕ ਨਹੀਂ ਸਿੱਖਿਆ ਸਰਕਾਰਾਂ ਨੇ। ਜੇ ਕਿਤੇ ਬਦਲਾਅ ਵਾਲੀ ਟੀਮ ਉਹਦੇ ਸਰ- ਸਬਕ ਸਿੱਖਿਆ ਹੁੰਦਾ ਤੇ ਗਰੰਟਾਂ ਇਹਨਾਂ ਕੋਲੇ ਬਹੁਤ ਹੈ, ਇਹ ਨਹੀਂ ਇਹਨਾਂ ਕੋਲੇ ਪੈਸਿਆਂ ਦੀ ਕਮੀ ਆ। ਇਹ ਇਹਨੂੰ ਕੋਈ ਵੀ ਸ਼ੇਪ ਦੇ ਕੇ, ਕੋਈ ਵੀ ਰੂਪ ਦੇ ਕੇ ਦਰਿਆ ਨੂੰ ਜਿਹੜਾ ਉਹ ਨਹਿਰੀ ਰੂਪ ਦਿੱਤਾ ਜਾ ਸਕਦਾ ਸੀਗਾ, ਪਰ ਆਬਾਦੀ ਦੇ ਲਿਹਾਜ਼ ਨੂੰ ਵੇਖਦਿਆਂ ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਵੀ ਅਸੀਂ ਕਹਿੰਦੇ ਆ ਵੀ ਅਜੇ ਤੱਕ ਸਾਡੇ ਅ, ਪ੍ਰਧਾਨ ਮੰਤਰੀ ਨੇ ਮੂੰਹ ਤੱਕ ਨਹੀਂ ਖੋਲਿਆ, ਜਿਹੜਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ ਵਾ ਔਰ ਸਰਹੱਦਾਂ ਤੇ ਰਾਖੀ ਕਰਦਾ ਵਾ, ਹਰੇਕ ਮਾਰ ਤੋਂ ਪੰਜਾਬ ਬਚਾਉਂਦਾ ਵਾ, ਤੇ ਨਹੀਂ ਮੂੰਹ ਖੋਲਿਆ ਇਹਨਾਂ ਨੇ। ਤੇ ਮੁੱਖ ਮੰਤਰੀ ਸਾਹਿਬ ਨੇ ਕੋਈ ਮੂੰਹ ਨਹੀਂ ਖੋਲਿਆ, ਕੋਈ ਵੱਡੇ ਰਾਹਤ ਪੈਕੇਜ ਦਾ ਕੋਈ ਐਲਾਨ ਨਹੀਂ। ਜਦੋਂ ਕਿ ਇਸ ਟਾਈਮ ਤੇ ਜੋ ਪੰਜਾਬ ਦੇ ਹਾਲਾਤ ਵੇਖ ਰਹੇ ਆ, ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਪਿਆ ਵਾ, ਜਿਹਦੇ ਘਰ ਢਹਿ ਗਏ ਆ, ਟਰੈਕਟਰ ਰੁੜ ਗਏ ਆ, ਕਈ ਜੀਅ ਤੁਰ ਗਏ ਆ ਔਰ ਫਸਲਾਂ ਦਾ ਤੇ ਨੁਕਸਾਨ ਸੌ ਪਰਸੈਂਟ ਤੋਂ ਵੱਧ ਹੋ ਗਿਆ ਵਾ। ਸੌ ਪਰਸੈਂਟ ਤੋਂ ਵੱਧ ਮੇਰਾ ਕਹਿਣ ਦਾ ਮਤਲਬ ਵੀ ਕਈਆਂ ਥਾਵਾਂ ਦੇ ਉੱਤੇ ਜ਼ਮੀਨਾਂ ਢਹਿ ਕੇ ਉੱਥੇ ਵੰਗ ਖੋਲਾ ਬਣ ਜਾਣਾ ਵਾ, ਉਹ ਉਹਦਾ ਵਿਚਾਰੇ ਦਾ ਗਿਆ। ਇਹਦੇ ਤੇ ਹੁਣ ਜੇ ਸਰਕਾਰਾਂ ਸਾਡੀਆਂ ਹੋਣ ਤੇ ਫਿਰ ਇਮਾਨਦਾਰੀ ਨਾਲ ਪੰਜਾਬ ਨੂੰ ਇੱਕ ਵਾਰ ਉੱਪਰ ਚੁੱਕਣ ਵਾਸਤੇ ਖੁੱਲੇ ਦਿਲ ਦੇ ਨਾਲ ਗ੍ਰਾਂਟ ਦੇਣ। ਤੇ ਇਹ ਲੱਖ ਦੀ ਮੰਗ ਕਰ ਰਹੇ ਆ ਉਧਰੋਂ ਹਰਿਆਣੇ ਵਾਲਿਆਂ ਤੋਂ ਵੀ ਲੱਖ ਰੁਪਇਆ ਝੋਨੇ ਦਾ। ਅਸੀਂ ਕਹਿੰਦੇ ਸੱਤਰ ਹਜ਼ਾਰ ਦੇ ਦਿਓ, ਸੱਤ ਹਜ਼ਾਰ ਰੁਪਇਆ ਦਸਵਾਂ ਹਿੱਸਾ ਜਿਹੜਾ ਮਜ਼ਦੂਰ ਨੂੰ ਦੇ ਦਿਓ, ਦੋ ਲੱਖ ਰੁਪਇਆ ਕੋਠੇ ਵਾਸਤੇ ਦੇ ਦਿਓ, ਇੱਕ ਲੱਖ ਰੁਪਈਆ ਗਾਂ ਦਾ, ਮੱਝ ਦਾ ਦੇ ਦਿਓ, ਅਸੀਂ ਗੁਜ਼ਾਰਾ ਕਰ ਲਾਂਗੇ। ਜੇ ਤੁਹਾਡੇ ਕੋਲ ਫਿਰ ਵੀ ਕੁਝ ਨਹੀਂ ਤੇ ਐਰਕੀ ਵੀ ਇਸ ਰੂਪ ਚ ਨਾ ਆਇਓ ਵੀ ਆਹ ਦਰਿਆ ਹੜਦਿਆਂ ਸਾਰ ਰੇਤਾ ਨੂੰ ਤੁਸੀਂ ਜੱਫਾ ਪਾ ਕੇ ਬਹਿ ਜਾਓ ਵੀ ਸਾਡੇ ਲਟੇਰੇ ਲੁੱਟਣ ਆਉਣਗੇ। ਰੇਤਾ ਦਾ ਹੱਕ ਜਿਹੜਾ ਨਾ ਉਹ ਜ਼ਮੀਨ ਮਾਲਕ ਨੂੰ ਦੇ ਦਿਓ, ਕਿਸਾਨ ਤੇ ਮਜ਼ਦੂਰ ਆਪਦਾ ਗੁਜ਼ਾਰਾ ਕਰ ਲਓ।
ਹੂੰ ਪ੍ਰਧਾਨ ਜੀ, ਜਿਸ ਤਰ੍ਹਾਂ ਪ੍ਰਸ਼ਾਸਨ ਦੀ ਤਾਂ ਆਪਾਂ ਗੱਲਬਾਤ ਕਰ ਰਹੇ ਹਾਂ, ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਵੱਡੇ ਪੱਧਰ ਤੇ ਮਦਦ ਕਰਦੀਆਂ, ਉਹ ਤੁਸੀਂ ਕੀ ਅਪੀਲ ਕਰਦੇ ਹੋ, ਕਿਸ ਤਰ੍ਹਾਂ ਦੀ?
ਵੇਖੋ ਜੀ, ਇਸ ਟਾਈਮ ਤੇ ਜਿਹੜਾ ਪੰਜਾਬ ਆ ਨਾ, ਇਹ ਬਚਾਇਆ ਹੀ ਸੰਸਥਾਵਾਂ ਨੇ ਆ, ਬਚਾਇਆ ਹੀ ਸਾਡੇ ਨੌਜਵਾਨ ਵੀਰਾਂ ਨੇ ਆ, ਔਰ ਜਿਹੜੇ ਸਾਡੇ ਸੋਸ਼ਲ ਮੀਡੀਆ ਕਰਮੀ ਆ ਉਹਨਾਂ ਦਾ ਕਰਕੇ ਬਚਿਆ ਵਾ, ਕਿਉਂਕਿ ਜਿੱਥੇ ਕਿਤੇ ਕੋਈ ਰੌਲਾ ਪੈਂਦਾ, ਕੋਈ ਲੋਚ ਹਿਲਦੀ ਆ, ਕੋਈ ਮਰੜਾ ਹਿਲਦਾ, ਉਸੇ ਵੇਲੇ ਉਹ ਵੀਡੀਓ ਵਾਇਰਲ ਕਰਕੇ ਤੇ ਉਹਨੂੰ ਅੱਗੇ ਦੀ ਅੱਗੇ ਪਹੁੰਚਾਉਂਦੇ ਆ। ਹੁਣ ਸਭਰਾ ਵਾਲੇ ਮਰੜੇ ਦੀ ਅੱਜ ਰਾਖੀ ਕਰਦਿਆਂ ਨੂੰ ਵੀਹਾਂ ਦਿਨਾਂ ਤੋਂ ਉੱਪਰ ਸਮਾਂ ਹੋ ਗਿਆ। ਇੱਕ ਥਾਂ ਤੋਂ ਤਿੰਨ ਕਿਲੋਮੀਟਰ ਦੇ ਵਿੱਚ ਢਾਹਾਂ ਲਾਉਣ ਡਿਆ, ਇੱਕ ਥਾਂ ਜਿਹੜਾ ਪਿਛਲਾ ਕੁੜਮਾਲਾ ਟੁੱਟਾ ਸੀ ਉੱਥੋਂ ਫੇਰ ਅੱਜ ਤਿੰਨ ਦਿਨ ਹੋ ਗਏ ਆ। ਪਰ ਉੱਥੇ ਨੌਜਵਾਨ ਜਿਹੜਾ ਸਾਡਾ ਇਹ ਬ੍ਰਿਗੇਡ ਆ ਨਾ, ਇਹ ਕੰਮ ਕਰ ਰਿਹਾ ਤੇ ਜਿਹੜੀਆਂ ਮਹਾਂਪੁਰਸ਼ਾਂ ਨੇ ਸੇਵਾਵਾਂ ਦਿੱਤੀਆਂ ਵਾ ਉਧਰ ਸਾਡੀ ਵਾਲੀ ਸਾਈਡ ਤੇ, ਇੱਧਰ ਵੀ ਇੱਧਰ ਵੀ ਸਾਰੀਆਂ ਹੀ ਟਕਸਾਲਾਂ, ਮੈਂ ਕਹਿੰਦਾ ਵੀ ਕੋਈ ਸੰਸਥਾ ਇਸ ਟਾਈਮ ਤੇ ਮਤਲਬ ਜਿਹੜੀ ਹੈ ਨਾ ਉਹ ਪਿੱਛੇ ਨਹੀਂ ਗਈ।
ਬਿਲਕੁਲ, ਇੱਧਰ ਵੀ
ਹਰੇਕ ਨੇ ਮਤਲਬ ਇਮਾਨਦਾਰੀ ਦੇ ਨਾਲ ਪੂਰਾ ਜ਼ੋਰ ਲਾ ਕੇ ਜਿਹੜੀਆਂ ਸੇਵਾਵਾਂ ਕਰ ਰਹੇ ਆ, ਪੱਠਾ ਡੱਕਾ ਚਾਰ ਹਰ ਚੀਜ਼ ਪਹੁੰਚਾ ਰਹੇ ਆ। ਮਤਲਬ ਆਪੋ ਵਿੱਚ ਅਸੀਂ ਇੱਕ ਦੂਜੇ ਦੀ ਮਦਦ ਕਰ ਰਹੇ ਆ ਤੇ ਅੱਗੇ ਵੀ ਕਰਦੇ ਰਹਿਣਾ ਵਾ, ਅੱਗੇ ਵੀ ਇਹਨੂੰ ਕਰਕੇ ਤੇ ਸੰਕਟ ਦੀ ਘੜੀ ਚੋਂ ਨਿਕਲਾਂਗੇ।
ਠੀਕ। ਪ੍ਰਧਾਨ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪ੍ਰਧਾਨ ਜੀ, ਦੋ ਸ਼ਬਦ ਜੋ ਹਾਲਾਤਾਂ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਹਾਲਾਤ ਤੇ ਜਿਹੜੇ ਆ ਜਦੋਂ ਤੋਂ ਅਠਾਸੀ ਤੋਂ ਲੈ ਕੇ ਲਗਾਤਾਰ ਉਹੀ ਹਾਲ ਹੈ ਦਰਿਆਵਾਂ ਦੇ ਵਿੱਚ, ਨਾ ਸਰਕਾਰ ਨੇ ਸੁਣੀ ਕਿਸੇ ਦੀ। ਜਿਹੜਾ ਪਹਿਲਾਂ ਤੋਂ ਰੌਲਾ ਪਾ ਰਹੇ ਵੀ ਇਹਨੂੰ ਨਹਿਰੀ ਸ਼ੇਪ ਦਿੱਤੀ ਜਾਵੇ ਦਰਿਆ ਨੂੰ, ਜਿਹੜੀ ਹਰ ਵਾਰ ਹੜ੍ਹਾਂ ਦੀ ਮਾਰ ਆਉਂਦੀ ਹੈ ਉਹਨੂੰ ਘਟਾਇਆ ਜਾ ਸਕੇ, ਪਰ ਸਰਕਾਰ ਦਾ ਉਹ ਬੰਨੇ ਆਨਾਕਾਨੀ ਕੀਤੀ ਹੈ, ਨਾ ਉਹ ਬੰਨੇ ਗੌਰ ਕਰਦੇ ਆ, ਪਰ ਬਾਅਦ ਚ ਲਟੇਰੇ ਇੱਥੇ ਆਉਂਦੇ ਆ।
ਹੂੰ
ਐਰਕੀ ਵਾਰੀ ਇਸ ਤਰ੍ਹਾਂ ਨਹੀਂ ਹੋਣ ਦਿੱਤਾ ਜਾਊਗਾ। ਜਿਹੜੇ ਕਿਸਾਨ ਮਜ਼ਦੂਰ ਆ, ਜਿਹੜੇ ਦਰਿਆਵਾਂ ਦੇ ਵਿੱਚ ਜੋ ਵੀ ਨੁਕਸਾਨ ਹੋਇਆ ਰੇਤਾ ਤੋਂ ਭਰਪਾਈ ਉਹ ਕਰਾਂਗੇ।
ਠੀਕ ਹੈ। ਇਹ ਤਰਾਸਦੀ ਹੈ ਸਾਡੀ ਜੀ, ਲਗਾਤਾਰ ਹੜ੍ਹ ਆ ਰਹੇ ਤੇ ਸਰਕਾਰ ਦੇ ਪ੍ਰਬੰਧ ਨਾ ਕਰਦੇ।
ਤੇ ਇਹ ਉਹਨਾਂ ਦਾ ਮੈਂਡੇਟ ਦੇ ਹਿਸਾਬ ਨਾਲ, ਉਹਨਾਂ ਦਾ ਦਿਮਾਗ ਦੇ ਹਿਸਾਬ ਨਾਲ ਉਹਨਾਂ ਦੀ ਇੱਕ ਨੀਤੀ ਆ ਕਿ ਦਰਿਆ ਦੇ ਨਾਲ ਜਿਹੜਾ ਪਾਣੀ ਜਿਹੜਾ ਇਹਨੂੰ ਰੋਕ ਕੇ ਪਹਿਲਾਂ, ਫਿਰ ਯਕਦਮ ਜਦੋਂ ਮੀਂਹ ਆਉਂਦੇ ਆ ਜ਼ਿਆਦਾ, ਉਹਨਾਂ ਦੇ ਕੁਛ ਪਰਸੈਂਟ ਇਹਨਾਂ ਨੇ ਜਿਹੜੀ ਆਮਦ ਆਉਂਦੀ ਆ ਡੈਮਾਂ ਦੇ ਵਿੱਚ ਪਾਣੀ ਦੀ, ਉਹਨੂੰ ਕੁਛ ਪਰਸੈਂਟ ਰੋਕ ਕੇ ਪਾਣੀ ਇਹਨਾਂ ਨਾਲੋਂ ਨਾਲ ਛੱਡਣਾ ਹੁੰਦਾ। ਪਰ ਇਹਨਾਂ ਦੀ ਇੱਕ ਨੀਤੀ ਬਣੀ ਹੈ ਵੀ ਝੋਨੇ ਨੂੰ ਜਾਂ ਫਸਲਾਂ ਨੂੰ ਤਬਾਹ ਕਰਨਾ, ਤੇ ਇੱਕ ਨੀਤੀ ਪਾਲਿਸੀ ਤਹਿਤ ਉਦੋਂ ਡੈਮਾਂ 'ਚੋਂ ਪਾਣੀ ਛੱਡਦੇ ਜਦੋਂ ਜ਼ਿਆਦਾ ਪਾਣੀ ਆਸੇ ਪਾਸਿਓਂ ਵੀ ਪੈਂਦਾ, ਮੀਂਹ ਜ਼ਿਆਦਾ ਪੈਂਦੇ ਆ, ਤੇ ਡੈਮਾਂ ਦੇ ਵਿੱਚੋਂ ਵੀ ਪਾਣੀ ਛੱਡ ਕੇ ਤੇ ਫਸਲਾਂ ਨੂੰ ਬਰਬਾਦ ਕਰਦੇ ਆ।
ਪ੍ਰਧਾਨ ਜੀ, ਹਰੀਕੇ ਹੈਡਵਰਕਸ ਤੋਂ ਕੱਲ੍ਹ ਪਰਸੋਂ ਦਾ ਫਿਰ ਜਿਹੜੀ ਡਾਊਨ ਸਟ੍ਰੀਮਿੰਗ ਬਹੁਤ ਘੱਟ ਕਰ ਦਿੱਤੀ ਕਿ ਹਾਲਾਂਕਿ ਜਿਹੜੇ ਪਿੱਛੇ ਹਾਲਾਤ ਉਹੀ ਹੈ, ਕੀ ਕਹਿਣਾ ਚਾਹੁੰਦੇ, ਫਿਰ ਕੋਈ ਸਾਜ਼ਿਸ਼ ਹੋ ਸਕਦੀ?
ਪਿੱਛੇ ਜਿਹੜੇ ਆ ਫੇਰ ਸਾਜ਼ਿਸ਼ ਹੋ ਸਕਦੀ ਹੈ, ਛੱਡਣਗੇ ਪਾਣੀ ਅਜੇ ਸਤਲੁਜ ਦੇ ਵਿੱਚ ਹੋਰ ਆਉਣ ਦੀ ਸੰਭਾਵਨਾ ਜਿਹੜੀ ਇਹਨਾਂ ਦੀ ਹੈ ਵੀ ਜਿਹੜੀ ਐਂਪ ਲੌਸਮੈਂਟਾਂ ਕਰਨੀਆਂ ਆਣ ਕੇ ਪਿੰਡਾਂ ਦੇ ਵਿੱਚ ਜਾਂ ਪਹਿਲਾਂ ਅਗਾਊ ਜਾਣਕਾਰੀ ਦੇਣੀ ਹੁੰਦੀ ਆ, ਇਹ ਵਿਭਾਗ ਵੱਲੋਂ ਨਹੀਂ ਦਿੱਤੀ ਜਾ ਰਹੀ ਤੇ ਨਾ ਪ੍ਰਸ਼ਾਸਨ ਦੱਸ ਰਿਹਾ ਕਿਸੇ ਨੂੰ।
ਠੀਕ ਹੈ।
ਜੇ ਗੁਪਤ ਤੌਰ ਤੇ ਪਾਣੀ ਛੱਡਦੇ ਤੇ ਗੁਪਤ ਤੌਰ ਤੇ ਹੀ ਸਾਰਾ ਕੁਝ ਕਰੀ ਜਾਂਦੇ ਆ, ਪ੍ਰੋਪਰ ਜਾਣਕਾਰੀ ਜਿਹੜੀ ਪਿੰਡਾਂ ਨੂੰ ਗਾਂਹ ਨਹੀਂ ਦੱਸੀ ਜਾਂਦੀ।
ਹਾਂ ਹਾਂ ਕਿਸਾਨ ਮਜ਼ਦੂਰ ਜ- ਅ, ਜਥੇਬੰਦੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਮੌਕੇ?
ਅਸੀਂ ਜਥੇਬੰਦੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ, ਸਾਰਿਆਂ ਨੂੰ ਆਪਣੇ ਲੋਕਾਂ ਦੇ ਨਾਲ ਖਲੋ ਕੇ ਇਹਨਾਂ ਸੰਕਟ ਦੀ ਘੜੀ ਚੋਂ ਨਿਕ- ਨਿਕਲਣ ਦੀ ਅਪੀਲ ਕਰਦੇ ਹਾਂ ਵੀ ਸਾਰੇ ਇੱਕ ਦੂਜੇ ਦਾ ਸਾਥ ਦਿਓ। ਆਪਾਂ ਇਹਨਾਂ ਸਰਕਾਰਾਂ ਤੋਂ ਜਿਹੜੀਆਂ ਪਹਿਲਾਂ ਆਈਆਂ ਜਾਂ ਹੋਣ ਵਾਲੀਆਂ, ਜਿਹੜਿਆਂ ਦੇ ਬਦਲਾਅ ਦੇ ਨਾਂ ਤੇ ਇੱਥੇ ਅਸੀਂ ਬੜਾ ਕੁਝ ਸਾਰਾਂਗੇ, ਜਿਨ੍ਹਾਂ ਨੇ ਆਣ ਕੇ ਇੱਥੇ ਦਰਿਆਵਾਂ ਦੇ ਵਿੱਚ ਜਿੱਥੇ ਨੋਚਾਂ ਲਾਉਣੀਆਂ, ਜਿੱਥੇ ਦਰਿਆਵਾਂ ਦਾ ਬਾਹਰ ਢਾਵਾਂ ਪੈਂਦੀਆਂ ਜਾਂ ਨੁਕਸਾਨ ਹੁੰਦਾ, ਕੱਖ ਨਹੀਂ ਕੀਤਾ ਇਹਨਾਂ ਨੇ। ਇੱਕ ਰੁਪਈਏ ਦਾ ਕੰਮ ਵੀ ਇਸ ਸਰਕਾਰ ਨੇ ਨਹੀਂ ਕੀਤਾ, ਜਾਂ ਪਿਛ ਪਹਿਲੀਆਂ ਨੇ ਜਿਹੜਾ ਮਾੜਾ ਮੋੜ ਬੰਨਾਂ ਦਾ ਕੀਤਾ ਹੈ, ਇਸ ਸਰਕਾਰ ਨੇ ਤੇ ਕੁਝ ਨਹੀਂ ਕੀਤਾ। ਤੇ ਲੋਕ ਆਪ ਹਰ ਇੱਕ ਥਾਂ ਤੇ ਰਾਖੀ ਕਰ ਰਿਹਾ ਤੇ ਆਪ ਦਾ ਬਚਾਅ ਆਪ ਲੋਕ ਕਰ ਰਿਹਾ, ਸਰਕਾਰ ਵੱਲੋਂ ਇੱਥੇ ਕੁਝ ਨਹੀਂ ਕੀਤਾ ਜਾ ਰਿਹਾ।
ਠੀਕ ਹੈ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸੋ ਇਹ ਸਨ ਅ, ਜੋ ਸਮੇਂ ਦੇ ਹਾਲਾਤ ਔਰ ਇੱਥੇ ਗੱਲਬਾਤ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਹੁੰਚੀ ਹੋਈ ਸੀ, ਅ, ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਔਰ ਸਾਡੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਪਹੁੰਚੇ। ਸੋ ਤੁਸੀਂ ਮੌਕੇ ਦੇ ਹਾਲਾਤ ਦੇਖ ਸਕਦੇ ਜੀ। ਬੇਸ਼ੱਕ ਇੱਧਰ ਰਾਹਤ ਕੈਂਪ ਵੀ ਲੱਗਾ ਹੋਇਆ, ਵੱਡੇ ਪੱਧਰ ਤੇ ਰਾਹਤ ਕਾਰਜ ਜਿਹੜੇ ਸਾਡੀਆਂ ਸਮਾਜਿਕ ਸੰਸਥਾਵਾਂ ਤੋਂ ਕੋ- ਅ, ਕੁਝ ਜਿਹੜਾ ਸਾਡੇ ਜਿਹੜੇ ਸਰਕਾਰੀ ਅਫਸਰ ਹੈਗੇ, ਮੁਲਾਜ਼ਮ ਹੈਗੇ ਆ, ਸਾਡੇ ਮੌਕੇ ਦੀ ਪੰਜਾਬ ਸਰਕਾਰ ਉਹਨਾਂ ਵੱਲੋਂ ਪ੍ਰਬੰਧ ਕੀਤੇ ਜਾ ਰਹੇ। ਲੇਕਿਨ ਮੌਕੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਹਮਣੇ ਸ਼ਮਸ਼ਾਨ ਘਾਟ ਔਰ ਇਧਰੋਂ ਤੁਸੀਂ ਪਾਣੀ ਤੇਜ਼ੀ ਦੇ ਨਾਲ ਜਿਹੜਾ ਅੱਗੇ ਚੱਲ ਰਿਹਾ ਹੈਗਾ ਔਰ ਪਿੱਛੇ ਜਿਹੜਾ ਇੱਥੇ ਸਾਹਮਣੇ ਬਿਲਕੁਲ ਇਹ ਪਿੰਡ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਫਤਿਹਵਾਲਾ, ਤੇ ਇੱਥੋਂ ਥੋੜਾ ਜਿਹਾ ਦੋ ਤਿੰਨ ਕਿਲੋਮੀਟਰ ਅੱਗੇ ਆਲੇਵਾਲਾ ਤੇ ਨਾਲ ਦੂਸਰੀ ਸਾਈਡ ਆਚੀਕੇ। ਸੋ ਕੁੱਲ ਮਿਲਾ ਕੇ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਜਿਹੜਾ ਪੇਜ ਹੈਗਾ ਚੈਨਲ Sadi Dharti Sade Lok ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।